ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਤੁਹਾਨੂੰ ਹਵਾਈ ਅੱਡੇ ਦੀ ਸੈਰ ਕਰਾਉਂਦੇ ਹਾਂ ਤੇ ਅਸੀਂ ਟਿਕਟ ਲੈ ਲਈ ਹੈ। ਅਸੀਂ 6 ਮੈਂਬਰ ਸੀ ਤੇ 1000 ਰੁਪਇਆ ਟਿਕਟ ਸਾਡੀ ਲੱਗੀ ਸੀ ਤੇ ਫਿਰ ਅਸੀਂ ਚਲ ਗਏ ਸੀ ਜੀ ਜਹਾਜ਼ ਦੇ ਅੰਦਰ ਤੇ ਉੱਥੇ ਬੈਠ ਕੇ ਤੁਸੀਂ ਆਪਣਾ ਆਰਡਰ ਜੋ ਵੀ ਖਾਣਾ ਹੋਵੇ ਤੁਸੀਂ ਕਰ ਸਕਦੇ ਜੀ। ਤੇ 1000 ਦੇ ਰੁਪੀਸ ਤੁਹਾਡੀ ਟਿਕਟ ਜਿਹੜੀ ਲੱਗੀ ਸੀ, ਉਹਦੇ ਅੰਡਰ ਜੇ ਤੁਸੀਂ ਖਾਂਦੇ ਜੇ ਤੇ ਫਿਰ ਤੁਹਾਡਾ ਹੋਰ ਐਕਸਟਰਾ ਪੈਸੇ ਨਹੀਂ ਲੱਗਦੇ, ਬਟ ਜੇ ਤੁਸੀਂ ਐਕਸਟਰਾ ਖਾਂਦੇ ਜੇ, ਹੋਰ ਜ਼ਿਆਦਾ ਆਈਟਮਾਂ ਮੰਗਾਉਂਦੇ ਤੇ ਫਿਰ ਤੁਹਾਡੇ ਜ਼ਿਆਦਾ ਪੈਸੇ ਲੱਗਣਗੇ। ਫਿਰ ਤੁਸੀਂ ਬਾਹਰ ਜਿਹੜਾ ਬਹੁਤ ਹੀ ਵਿਊ ਜਿਹੜਾ ਵਧੀਆ ਸੀ, ਝੂਲੇ ਵਗੈਰਾ ਬੱਚਿਆਂ ਵਾਸਤੇ ਹੈਗੇ ਸੀ, ਬਹੁਤ ਵਧੀਆ ਵਿਊ ਸੀ। ਤੁਸੀਂ ਇੱਥੇ ਜਿਹੜਾ ਬੱਚਿਆਂ ਨਾਲ ਇੰਜੋਇਮੈਂਟ ਜਿਹੜਾ ਉਹ ਕਰ ਸਕਦੇ ਜੇ, ਆਪਣੀਆਂ ਫੋਟੋਆਂ ਵਗੈਰਾ ਜਿਹੜਾ ਉਹ ਤੁਸੀਂ ਖਿੱਚ ਸਕਦੇ ਜੇ। ਤੇ ਫਿਰ ਬਾਅਦ ਵਿੱਚ ਜਿਹੜਾ ਤੁਸੀਂ ਇਹਦੇ ਮਤਲਬ ਕਿ ਹੋਰ ਵੀ ਸਨੈਕਸ ਜਿਹੜੇ ਥੱਲੇ ਹੁੰਦੇ ਨੇ ਖਾਣ ਵਾਸਤੇ, ਤੁਸੀਂ ਉਹ ਖਾ ਸਕਦੇ ਜੇ। ਤੇ ਤੁਸੀਂ ਫੁੱਲ ਜਹਾਜ਼ ਦੇ ਵਿੱਚ ਜਿੱਦਾਂ ਮਰਜ਼ੀ ਇੰਜੋਇਮੈਂਟ ਕਰੋ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਜਹਾਜ਼ ਦੇ ਵਿੱਚ ਜਿਹੜਾ ਉਹ ਨਹੀਂ ਬੈਠੇ। ਪੂਰਾ ਏਅਰ ਕੰਡੀਸ਼ਨਰ ਹੁੰਦਾ ਹੈ ਜਹਾਜ਼। ਫਿਰ ਇੱਥੇ ਥੱਲੇ ਜੀ ਗੇਮਾਂ ਦਾ, ਇੱਥੇ ਤੁਸੀਂ 100 ਰੁਪਇਆ ਤੁਹਾਡੀ ਇੱਕ ਟਿਕਟ ਲੱਗੇਗੀ ਤੇ ਤੁਸੀਂ ਇਹਦੇ ਵਿੱਚ ਗੇਮਾਂ ਖੇਡ ਸਕਦੇ ਜੇ। ਤੇ ਜੇ ਤੁਸੀਂ ਕੋਈ ਜਿੱਤਦੇ ਤੁਹਾਨੂੰ ਟੈਡੀ ਵਗੈਰਾ ਮਿਲ ਸਕਦਾ, ਜੇ ਨਹੀਂ ਤੇ ਫਿਰ ਤੁਸੀਂ 100 ਰੁਪੀਸ।